ਲਓ ਜੀ, ਉਸਤਾਦ ਜੀ ਚੜ ਗਏ ਆ। ਉਸਤਾਦ ਜੀ, ਤੇ ਫੇ ਕਰ ਦੋ ਮਾੜਾ ਜਿਹਾ।
ਹਾਂਜੀ, ਚੱਕ ਦਈਏ ਉੱਥੋਂ।
ਆਹ ਉੱਥੋਂ ਹੀ ਚੱਕਿਓ, ਉੱਥੋਂ ਹੀ ਜਿੱਥੋਂ ਜਿੱਥੋਂ ਪਿਛਲੀ ਵਾਰੀ ਛੱਡਿਆ ਸੀ, ਉੱਥੋਂ ਚੱਕਣਾ ਐਤਕੀ।
ਜੱਟ ਜਿੰਦਾਬਾਦ।
ਇੱਕ ਵਾਰ ਫਿਰ ਭਾਰੀ ਇਕੱਠ ਵਿੱਚ Sonu sito wala ਨੇ ਦੁਨੀਆ ਝੂਮਣ ਲਾਤੀ ਤੇ ਇੱਥੇ ਲਾਈਵ ਸ਼ੋਅ 'ਚ ਗਾਉਂਦੇ ਹੋਏ Sonu sito wala ਨੇ ਆਰਨੇ ਦਾ ਗਾਣਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦੱਬਦਾ ਕਿੱਥੇ ਆ ਵੀ ਇਹ ਵੀ ਲਾਈਵ ਸਾਰਿਆਂ ਨੂੰ ਸੁਣਾਇਆ।
ਵਧੀਆ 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 ਦੋਸਤੋ, ਤੋ ਕਾਇਮ ਸ਼ਾਇਮ ਮੈਂ ਕਿਹੜਾ ਸੁਣਨਾ ਦੱਸ ਦੋ ਤੁਸੀਂ।
ਸੋਨੂ, ਕਿਹੜਾ ਕਿਹੜਾ ਗਾਣਾ ਸੁਣਾਉਣ ਲੱਗਾ?
ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਆ, ਦੱਬਦਾ ਕਿੱਥੇ ਆ? ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਆ, ਹੋ ਦੱਬਦਾ ਕਿੱਥੇ ਆ? ਹੋ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਨੂੰ ਫਿਰਦੀ ਸੀ, ਉਹ ਦੱਬਦਾ ਕਿੱਥੇ ਆ? ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੀ ਸੀ, ਉਹ ਦੱਬਦਾ ਕਿੱਥੇ ਆ?
ਫਿਰ ਜਦੋਂ Sonu sito wala ਨੂੰ ਚਾਹਣ ਵਾਲਿਆਂ ਨੇ ਡਿਮਾਂਡ ਕੀਤੀ ਕਿ ਬਾਈ ਸਪਲੈਂਡਰ Song ਸੁਣਾ ਦੇ, ਫਿਰ Sonu sito wala ਨੇ ਵੀ ਸਪਲੈਂਡਰ ਗਾਣੇ ਦੇ ਵੀ ਚਿੱਬ ਕੱਢ ਦਿੱਤੇ ਤੇ ਸਾਰਿਆਂ ਨੂੰ ਦੇਖੋ ਕਿਵੇਂ ਐਂਟਰਟੇਨ ਵੀ ਕੀਤਾ।
Splendor, Splendor, Splendor.
ਉਹ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਆ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀ ਯਾਰਾਂ ਦਾ।
ਸੋ ਅਖੀਰ 'ਚ ਇੱਕ ਗੱਲ ਕਹਿਣਾ ਚਾਹਾਂਗੇ ਕਿ Sonu sito wala ਘਰੋਂ ਬਹੁਤ ਗਰੀਬ ਹੈ ਤੇ ਉਸਦੀ ਮਾਂ ਵੀ ਬਿਮਾਰ ਹੈ, ਸੋ ਉਹਦਾ ਮਜ਼ਾਕ ਨਾ ਉਡਾਇਆ ਕਰੋ। ਇਹ ਆਹੀ ਖਾੜੇ ਖੂੜੇ ਮਾੜੇ ਮੋਟੇ ਲਾ ਕੇ ਐਂਟਰਟੇਨ ਲੋਕਾਂ ਨੂੰ ਕਰਕੇ ਦੋ ਰੁਪਈਏ ਕਮਾਉਂਦਾ ਤੇ ਦੋ ਟਾਈਮ ਦੀ ਰੋਟੀ ਖਾਂਦਾ। ਸੋ ਉਹਦਾ ਮਜ਼ਾਕ ਨਾ ਉਡਾਇਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਭਨਾਂ ਨੂੰ ਪਤਾ ਲੱਗੇ ਤੇ ਸਾਰੇ ਇਸ ਵੀਰ ਦੀ ਸਪੋਰਟ ਕਰਨ। ਧੰਨਵਾਦ।